ਸ਼ਾਮ ਦੇ ਟਾਈਮ 6, 5-6 ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ। ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਆ ਗਿਆ ਜੀ।
ਵੀ ਆੜ੍ਹਤੀਆਂ ਤੋਂ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਹੁਣ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ, ਗਰਦੌਰੀਆਂ ਕਰਾ ਲਈਆਂ ਉਹਨਾਂ ਨੇ। ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ।
ਸਾਰਾ ਜ਼ਿਲ੍ਹਾ GURDASPUR ਜੀ। ਇਹ ਕੱਲ੍ਹ ਰਾਤ ਕੁਝ ਸ਼ਾਮ ਕੀ ਟਾਈਮ 6, 5-6 ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ। ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਆ ਗਿਆ ਜੀ।
ਕਿੰਨੀ ਕੁ ਫਸਲ ਖਰਾਬ ਹੋ ਗਈ, ਕਿੰਨੇ ਪਰਸੈਂਟ ਖਰਾਬ ਹੋ ਗਈ?
ਇਹ ਜੀ ਪੂਰੀ 100% ਹੀ ਫੜ ਕੇ ਚੱਲੋ ਜੀ, ਕਿਉਂਕਿ ਅਜੇ ਤੇ ਇੱਕ 10 ਦਿਨ ਲੱਗ ਜਾਣੇ, 10 ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ।
ਜੇ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ 'ਚ
ਕਿੰਨੇ ਕੁ ਏਕੜ ਫਸਲ ਖਰਾਬ ਹੋ ਗਈ?
ਲਾ ਕੇ 60-70% ਹੈਗੀ ਹੈ ਜੀ, 70।
ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀਆਂ 'ਚ ਪਹੁੰਚ ਜਾਣੀ?
ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ, ਉਹ 5-5 10 ਦਿਨ ਲੱਗ ਜਾਂਦੇ, ਇਸ ਤੋਂ ਉੱਪਰ ਤਾਂ ਨਹੀਂ, 10 ਦਿਨ 'ਚ ਤਾਂ ਪੂਰਾ ਸਾਂਭ ਜਾਣਾ ਹੈ। ਬਸ ਉਹਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹੀ। ਹਾਂਜੀ।
ਇਸ ਮੀਂਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫਸਲ ਜਿਹੜੀ ਇਫੈਕਟ ਹੋਇਆ?
ਇਹ ਹੁਣ ਤੁਹਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ, ਆਪਾਂ ਤਾਂ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ। ਹੁਣ ਰਾਤੋਂ ਰਾਤ ਆਪਾਂ ਕੁਝ ਜ਼ਿਆਦਾ ਹੈ ਹੀ ਨਹੀਂ ਹੈ।
ਜਾਂ ਕੋਈ ਕਈ ਵਾਰੀ ਅਗੇਤੀਆਂ ਕਣਕਾਂ ਲਾਈਆਂ ਹੁੰਦੀਆਂ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ 'ਚ, ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਇਫੈਕਟ ਪਿਆ ਜਾਂ
ਨਹੀਂ, ਇਹਦੇ ਬਾਰੇ ਜੇ ਸਾਨੂੰ ਕੋਈ ਨੌਲੇਜ ਨਹੀਂ, ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਹੈਗੀ ਹੈ ਇੰਨਾ ਕੁ ਵੀ ਸਾਡੇ ਇਲਾਕਾ ਇਹ ਆ, ਇਹਦੇ ਵਿੱਚ ਹੀ ਆ।
ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ ਦਾਣੇ?
ਇਹ ਸਾਡੇ 80% ਤੁਹਾਨੂੰ ਦੱਸਿਆ, ਪੂਰਾ 100 ਹੀ ਹੈ, ਲੇਕਿਨ ਚਲੋ ਫਿਰ ਮੰਨ ਲੈਂਦੇ 80 ਆ, ਤੇ ਜੋ ਵੀ ਅਜੇ ਬਚ ਰਿਹਾ ਕੋਈ ਨਹੀਂ, ਹੁਣ ਫਿਰ ਹਨੇਰੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ।
ਇਹ ਜਿਹੜੀ ਫਸਲ ਵਾ ਹੁਣ ਜਦੋਂ ਕੰਬਾਈਨਾਂ ਲੱਗਣੀ ਤੂੜੀ ਨਿਕਲੇਗੀ ਨਿਕਲੇਗੀ?
ਨਹੀਂ ਜੀ, ਤੂੜੀ ਇਹਦੇ ਚੋਂ ਕੀ ਨਿਕਲਣੀ, ਤੂੜੀ ਵਾਲਾ ਤਾਂ ਕੰਮ ਇਹ ਦਾਣੇ ਦਾ ਨਹੀਂ ਸਾਨੂੰ ਆਸ ਹੈ ਕਿ ਤੂੜੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਇਸ ਤੋਂ ਕੋਈ ਆਸ ਨਹੀਂ।
ਕੀ ਕੀ ਉਮੀਦ ਹੈ ਕਿ ਸਰਕਾਰ ਤੋਂ?
ਸਰਕਾਰ ਤੋਂ ਉਮੀਦ ਹੁਣ ਦੇਖੋ ਜੀ, ਆਪਾਂ ਤਾਂ ਤੁਹਾਡੇ ਅੱਗੇ ਤੁਸੀਂ ਬਹੁਤ ਤੁਹਾਡੀ ਮਿਹਰਬਾਨੀ ਹੈ ਜਿਹੜਾ ਤੁਸੀਂ ਆ ਕੇ ਤੇ ਅਗਾੜੀ ਤੋਂ ਸਰਕਾਰ ਕੀ ਕਰਦੀ ਹੈ। ਹੁਣ ਵਾਅਦੇ ਤਾਂ ਬਹੁਤ ਕੀਤੇ ਆ ਤੇ ਜੇ ਹੁਣ ਪੂਰੇ ਕਰੇਗੀ ਤਾਂ ਹੀ ਹੈ ਨਾ ਕੁਝ ਵੀ। ਹੁਣ ਗੱਲਾਂ ਨਾਲ ਤਾਂ ਬਣਦਾ ਨਹੀਂ ਹੈ ਨਾ ਕੰਮ ਜੀ।
ਜ਼ਿਲ੍ਹਾ GURDASPUR. ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਕਣਕਾਂ ਡਿੱਗ ਗਈਆਂ, ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ, ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ, ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਏ ਆ, ਕਣਕਾਂ ਡਿੱਗ ਗਈਆਂ ਨੇ। ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ 7-8 ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹਜੇ ਹੈ ਨਹੀਂ ਆ, ਕਿਉਂਕਿ ਜਿਹੜੀ ਆ ਫਸਲ ਜਿਹੜੀ ਆ ਪੈਲੀ 'ਚ ਖਲੋਤੀ ਆ ਜੀ। ਪੈਲੀ 'ਚ ਮਤਲਬ ਵਿਛਕੀ ਆ ਇੱਕ ਹਿਸਾਬ ਨਾਲ, ਸੁਹਾਗੇ ਲੱਗੇ ਆ, ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ। ਤੇ ਹੁਣ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ, ਗਰਦੌਰੀਆਂ ਕਰਾ ਲਈਆਂ ਉਹਨਾਂ ਨੇ। ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ।
ਤੁਹਾਡੀ ਕਿੰਨੇ ਏਕੜ ਫਸਲ ਹੈਗੀ?
ਜੀ ਮੇਰੀ 50 ਕਿੱਲੇ ਆ ਜੀ।
ਕਿੰਨਾ ਨੁਕਸਾਨ ਹੋਇਆ ਸਾਰਾ?
ਨੁਕਸਾਨ ਲਾ ਲਓ ਵੀ 70% ਨੁਕਸਾਨ ਹੋ ਗਿਆ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਆ, ਪਿੰਡ ਮੇਰਾ ਨੌਸ਼ਹਿਰਾ ਮੱਘਰ ਸਿੰਘ ਹੈ, ਡਿਸਟ੍ਰਿਕਟ GURDASPUR. ਤੇ ਪੱਕੀ ਫਸਲ ਹੀ ਤੇ ਰਾਤ ਦੀ ਆ ਵੇਖਿਆ ਹੀ ਆ ਤੁਸੀਂ, 70% ਨੁਕਸਾਨ ਹੋ ਗਿਆ ਵਾ। ਪਰ ਅਜੇ ਨੁਕਸਾਨ ਜਿੰਨਾ ਚਿਰ ਵੱਢਦੇ ਨਹੀਂ, ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ। ਹੋ ਸਕਦਾ 100% ਹੀ ਹੋ ਜੇ। ਕੋਈ ਫਸਲ ਡਿੱਗ ਪਈ ਆ, ਮੀਂਹ ਆ ਗਏ, ਗਲੇ ਆ ਗਏ, ਕੋਈ ਗਲਿਆਂ ਨੇ ਨੁਕਸਾਨ ਕਰਤਾ, ਸਿੱਟੇ ਤੋੜਤੇ ਆ। ਤੇ ਫਸਲ ਅਜੇ ਥੋੜੀ ਕੱਚੀ ਕੱਚੀ ਕਰਕੇ ਇਹ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾੜਾ ਕਰਨ ਡਿਆ ਵਾ, ਪਰ 10 ਦਿਨ ਨਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਸਾਂਭੀਆਂ ਜਾਣੀਆਂ ਸੀ। ਤੇ ਮੀਂਹ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ।
ਕਿੰਨੀ ਪੈਲੀ ਠੇਕੇ ਤੇ ਲਈ ਜੀ? ਕਿੰਨੇ ਠੇਕੇ ਤੇ ਲਈ?
ਮੇਰੇ ਕੋਲ 50 ਕਿੱਲੇ ਠੇਕੇ ਤੇ ਹੈਗੇ ਜੀ ਪਹਿਲੇ।
ਕਿੰਨਾ ਠੇਕਾ ਜੀ?
ਇਹ ਠੇਕਾ 50 ਤੋਂ ਲੈ ਕੇ 60,000 ਵਿੱਚ।
ਲੱਗਦਾ ਵੀ ਹੁਣ ਭਰਪਾਈ ਹੋ ਪਾਏਗੀ?
ਨਹੀਂ ਨਹੀਂ, ਭਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਵੀ ਆ, ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ, ਫਿਰ ਥੱਲੇ ਵੀ ਰਹਿਣਾ ਵਾ, ਫਿਰ ਤੂੜੀ ਤੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ, ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ, ਜਿੰਨਾ ਚਿਰ ਵੱਢਦੇ ਨਹੀਂ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਪੂਰੇ ਹੋ ਜਾਣ। ਚਲੋ ਖਰਚਾ ਵੀ ਵਾਹਵਾ ਹੁੰਦਾ ਕਿ ਆੜ੍ਹਤੀਆਂ ਕੋਲ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਕੀ ਮੰਗ ਹੈ ਜੀ?
ਕੀ ਮੰਗ ਹੈ ਸਰਕਾਰ?
ਮੰਗ ਸਰਕਾਰ ਕੋਲ ਇਹੋ ਹੀ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਸੀ ਕਾਫੀ, ਗਰਦੌਰੀਆਂ ਵੀ ਕੀਤੀਆਂ, ਸਰਕਾਰਾਂ ਆਈਆਂ ਵੀ ਹੈਗੀਆਂ, ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਤੇ ਅਸੀਂ ਤੇ ਕਹਿੰਦੇ ਹਾਂ ਕਿ ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ, ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ, ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ, ਕਿਉਂਕਿ ਪਿਛਲੇ ਨਹੀਂ ਸਾਨੂੰ ਮਿਲੇ। ਪਿਛਲੀ ਵਾਰੀ ਬਹੁਤ ਆਏ, ਅਫਸਰ ਵੀ ਆਏ, ਗਰਦੌਰੀਆਂ ਵੀ ਹੋਈਆਂ, ਪਰ ਪੈਸਾ ਕੋਈ ਨਹੀਂ ਮਿਲਿਆ।